ਕਿ ਗੁਰੂ ਮਹਾਰਾਜ ਦੇ ਜਿਹੜੀਆਂ ਬਿਰਧ ਸਰੂਪ ਹੋ ਜਾਂਦੇ ਆ ਜਾਂ ਜਿਨ੍ਹਾਂ ਦੀਆਂ ਜਿਲਦਾਂ ਟੁੱਟ ਜਾਂਦੀਆਂ, ਕਿ ਆਪਾਂ ਜਦੋਂ ਹੱਥ ਗੁਰੂ ਮਹਾਰਾਜ ਸਰੂਪ ਪ੍ਰਕਾਸ਼ ਕਰਦੇ ਹਾਂ ਜਾਂ ਸੁੱਖ ਆਸਣ ਕਰਦੇ ਹਾਂ ਤੇ ਉਹਦਾ ਕੱਪੜਾ ਪਾੜ ਜਾਂਦਾ ਉੱਤੋਂ, ਉਹ ਸਾਰੀਆਂ ਬਿਰਧ ਹੋ ਜਾਂਦੀਆਂ। ਉਹਦੀ ਜਿਹੜੀ ਸੇਵਾ ਅਸੀਂ ਦੁਬਾਰਾ ਉਹਨੂੰ ਰੰਗ ਕਰਕੇ ਅਤੇ ਦੁਬਾਰਾ ਉਹਦੇ 'ਤੇ ਕੱਪੜਾ ਚਾੜ੍ਹ ਕੇ ਅਤੇ ਦੁਬਾਰਾ ਉਹਨੂੰ ਤਿਆਰ ਕੀਤਾ ਜਾਂਦਾ ਹੈ। ਬਾਬਾ ਨਰਿੰਦਰ ਸਿੰਘ ਜੀ ਛੋਟੀ ਚਵੱਤੀ ਵਾਲੇ ਲੁ- ਲੁਧਿਆਣਾ ਤੋਂ, ਜੋ ਸੰਨ ਉੱਨੀ ਸੌ ਅਠਾਨਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹਨਾਂ ਨੂੰ ਬਿਰਧ ਸਰੂਪ, ਗੁਟਕਾ ਸਾਹਿਬ ਅਤੇ ਬਿਰਧ ਰੁਮਾਲਿਆਂ ਦੀ ਅਗਨ ਭੇਟ ਸੇਵਾ ਜਿਹੜੀ ਸੀ, ਠੀਕ ਹੈ ਜੀ, ਉਹਨਾਂ ਨਾਮ ਸਿਮਰਨ ਕਰਦੇ ਕਰਦੇ ਜਿੱਥੇ ਸ਼੍ਰੋਮਣੀ ਕਮੇਟੀ ਬਿਰਧ ਸਰੂਪਾਂ ਨੂੰ ਗੋਇੰਦਵਾਲ ਸਾਹਿਬ ਭੇਜਦੀ ਸੀ, ਅਸੀਂ ਗੋਇੰਦਵਾਲ ਸਾਹਿਬ ਦੇ ਵਿੱਚ ਇਕੱਲੇ ਇਕੱਲੇ ਸਰੂਪ ਦੇ ਅੰਗ ਅੰਗ ਦਰਸ਼ਨ ਕਰਕੇ ਅਤੇ ਉਹਨੂੰ ਜਿਨ੍ਹਾਂ ਵਿੱਚ ਅੰਗ ਬਦਲੇ ਜਾਂਦੇ ਸੀ, ਉਹ ਅਸੀਂ ਲਾ ਲਈ ਦਾ ਹਿਸਾਬ ਵੀ ਇਹਦੇ ਵਿੱਚੋਂ ਅੰਗ ਬਦਲੇ ਜਾਣਗੇ। ਉਹ ਸਾਰੇ ਸਰੂਪ ਬੱਸ ਦੇ ਲੁਧਿਆਣੇ ਲੈ ਕੇ ਜਿੱਥੇ ਆ ਜਾਂਦੇ ਸੀ, ਉੱਥੇ ਜਾ ਕੇ ਉਹਨਾਂ ਦੀ ਤਿਆਰੀ ਕੀਤੀ ਜਾਂਦੀ ਸੀ। ਪਰ ਬਾਬਾ ਜੀ ਦੇ ਸਰੀਰ ਛੱਡਣ ਤੋਂ ਬਾਅਦ ਇਹ ਸੇਵਾ ਬੰਦ ਕਰ ਦਿੱਤੀ ਗਈ। ਪਰ ਸਾਡੇ ਵੱਲੋਂ ਹੁਣ ਅੰਗ ਨਹੀਂ ਬਦਲੇ ਜਾਂਦੇ, ਕਿਉਂਕਿ ਸਾਡੇ ਕੋਲ ਇਸੇ ਤਰ੍ਹਾਂ ਦਾ ਕੋਈ ਪ੍ਰਬੰਧ ਨਹੀਂ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਗ ਬਦਲੇ ਜਾਣ। ਅਸੀਂ ਇਕੱਲੇ ਜਿਲਤਾਂ ਦੀ ਸੇਵਾ ਕੀਤੀ ਜਾਂਦੀ ਹੈ, ਜਾਂ ਜਿਨ੍ਹਾਂ ਦੇ ਅੰਗ ਕਮਜ਼ੋਰ ਹੋ ਗਏ ਉਹਨਾਂ ਨੂੰ ਦੁਬਾਰਾ ਰੰਗ ਕਰਕੇ ਤਿਆਰ ਕਰਕੇ ਅਤੇ ਦੁਬਾਰਾ ਤਿਆਰ ਕਰਕੇ ਗੁਰਦੁਆਰਿਆਂ ਨੂੰ ਦੇ ਦਿੱਤਾ ਜਾਂਦਾ। ਅਤੇ ਇਹ ਇੱਕ ਦਿਨ ਦੇ ਵਿੱਚ ਜਾਂ ਘੰਟੇ ਦੇ ਵਿੱਚ ਤਿਆਰ ਹੋਣ ਵਾਲਾ ਕਾਰਜ ਨਹੀਂ, ਭਾਵੇਂ ਗੁਰੂ ਮਹਾਰਾਜ ਦਾ ਇੱਕ ਸਰੂਪ ਆ, ਭਾਵੇਂ ਉਹ ਪੰਜ ਨੇ, ਘੱਟੋ ਘੱਟ ਚਾਰ ਪੰਜ ਦਿਨ ਲੱਗਦੇ ਆ ਜੀ। ਫਿਰ ਉੱਥੇ ਰਹਿਣਾ ਪੈਂਦਾ ਬੇਗਾਨੀ ਜਗ੍ਹਾ ਦੇ ਵਿੱਚ। ਇਸ ਕਰਕੇ ਇਹ ਜ਼ਿੰਮੇਵਾਰੀ ਤਾਂ ਨਿਭਾਉਣੀ ਪੈਂਦੀ ਪੂਰੀ ਮਰਿਆਦਾ ਦੇ ਵਿੱਚ, ਸਾਰਿਆਂ ਦੇ ਸਾਹਮਣੇ ਨਿਭਾਈ ਦੀ ਆ ਵੀ ਕੋਈ ਅਣਗਹਿਲੀ ਨਾ ਹੋਵੇ। ਬਸ ਉਹ 'ਤੇ ਅਸੀਂ ਕੈਮਰੇ ਦਾ ਯੂਜ਼ ਨਹੀਂ ਕਰਨ ਦਿੰਦੇ ਕਿ ਕੈਮਰੇ ਦੇ ਵਿੱਚ ਨਹੀਂ ਅਸੀਂ ਬਣਾਉਣ ਦੇਣਾ।
ਸੇਵਾ ਵੀ ਇਹਦੇ ਲਈ ਲਈ ਜਾਂਦੀ ਹੈ ਤੁਹਾਡੇ ਵੱਲੋਂ ਕੋਈ?
ਹਾਂਜੀ, ਸੇਵਾ ਲਈ ਜਾਂਦੀ ਹੈ ਜੀ। ਜੋ ਇਹਦੇ ਉੱਤੇ ਮਟੀਰੀਅਲ ਲੱਗਦਾ, ਕੱਪੜਾ, ਜਿਲਦ, ਫੈਵੀਕੋਲ, ਹੋਰ ਜਿੰਨਾ ਵੀ ਸਮਾਨ ਲੱਗਦਾ, ਇਹਦੀ ਅਸੀਂ ਸੇਵਾ ਅਤੇ ਆਉਣ ਜਾਣ ਦਾ ਜਿਹੜਾ ਅਸੀਂ ਕਿਰਾਇਆ ਲੈਂਦੇ ਹਾਂ। ਦੀ ਬੇਅਦਬੀ ਹੁੰਦੀ ਉਦੋਂ ਆ ਕਿ ਜਦੋਂ ਉਹਦੀ ਜਿਲਦ ਦੇ ਉੱਤੇ ਨੁਕਸਾਨ ਹੁੰਦਾ। ਜਦੋਂ ਜਿਲਦ ਦੇ ਉੱਤੇ ਨੁਕਸਾਨ ਹੁੰਦਾ ਤਾਂ ਅਸੀਂ ਕੀ ਕਰਦੇ ਹਾਂ, ਉਹਦੇ 'ਤੇ ਕੱਪੜਾ ਚਾੜ੍ਹ ਦਿੰਦੇ ਹਾਂ ਸਪੈਸ਼ਲ ਵੱਖਰਾ, ਠੀਕ ਹੈ ਜੀ। ਉਹ ਜਿਲਦ ਵਿੱਚ ਲਟਕਦੀ ਰਹਿੰਦੀ ਆ। ਜਦੋਂ ਉਹ ਜਿਲਦ ਥੱਲੇ ਜਾਏਗੀ ਅਤੇ ਨਾਲ ਨਾਲ ਗੁਰੂ ਮਹਾਰਾਜ ਦੇ ਅੰਗ ਵੀ ਥੱਲੇ ਜਾਣਗੇ। ਜਦੋਂ ਅੰਗ ਥੱਲੇ ਜਾਂਦੇ, ਉਹ ਮੁੜਦੇ ਆ, ਫਿਰ ਭੁਰਦੇ ਆ। ਕਿ ਜਿਨ੍ਹਾਂ ਦੇ ਸਾਨੂੰ ਹੋਣਾ ਵੀ ਇਹ ਸਾਡੇ ਕੋਲ ਸੇਵਾ ਨਹੀਂ ਹੋਣੀ, ਅਤੇ ਅਸੀਂ ਕਹੀਦਾ ਵੀ ਇਹਨੂੰ ਸ੍ਰੀ ਗੁਰਦੁਆਰਾ ਸ੍ਰੀ ਰਾਮਸਰ ਅੰਮ੍ਰਿਤਸਰ ਪਹੁੰਚਾ ਦਿੱਤਾ ਜਾਵੇ। ਜਿਲਦਾਂ ਬੰਨ੍ਹਣ ਦੀ ਅਤੇ ਕਥਾ ਦੀ ਜਿਹੜੀ ਸੇਵਾ ਉਹ ਅਸੀਂ ਨਿਸ਼ਕਾਮ ਕਰਦੇ।
ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਸ਼ਾਹਬਾਦ ਦੇ ਰਹਿਣ ਵਾਲੇ Giani Surjit Singh ਜੀ, ਜਿਹੜੇ ਕਿ ਕਹਿਣ ਨੂੰ ਤੇ ਕਥਾਵਾਚਕ ਨੇ, ਕਥਾਵਾਚਕ ਦੇ ਨਾਲ ਨਾਲ ਇੱਕ ਐਸੀ ਜ਼ਿੰਮੇਵਾਰੀ ਨਿਭਾ ਰਹੇ ਨੇ ਜਿਹਦੇ ਵਿੱਚ ਬਿਰਧ ਸਰੂਪ ਜਿਹੜੇ ਕਈ ਨਗਰਾਂ ਦੇ ਵਿੱਚ ਜਾਂ ਗੁਰਦੁਆਰਾ ਸਾਹਿਬ ਦੇ ਵਿੱਚ ਜਿੱਥੇ ਵੀ ਮਿਲਦੇ ਨੇ ਜਾਂ ਜਿੱਥੇ ਵੀ ਉਹਨਾਂ ਨੂੰ ਕਿਹਾ ਜਾਂਦਾ ਕਿ ਉੱਥੇ ਪਹੁੰਚਣ, ਤਾਂ ਉੱਥੇ ਉਹਨਾਂ ਦੀਆਂ ਨਵੀਆਂ ਜਿਲਦਾਂ ਬਣਾਉਣ ਦੀ ਇੱਕ ਵੱਖਰੇ ਤਰ੍ਹਾਂ ਦੀ ਇੱਕ ਸੇਵਾ ਜਿਹੜੀ ਨੇ ਉਹ ਨਿਭਾ ਰਹੇ ਨੇ। ਔਰ ਲੋਕਾਂ ਨਾਲ ਕਿਵੇਂ ਜੁੜੇ ਨੇ, ਲੋਕਾਂ ਨਾਲ ਲੋਕ ਕਿਵੇਂ ਜੁੜਦੇ ਨੇ ਇਹਨਾਂ ਨਾਲ, ਉਹਦੇ ਬਾਰੇ ਹੀ ਗੱਲ ਕਰਦੇ ਆ ਔਰ ਇਸ ਸੇਵਾ ਬਾਰੇ ਵੀ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇਹ ਸੇਵਾ ਕਿਸ ਤਰ੍ਹਾਂ ਦੀ ਸੇਵਾ ਹੈ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ ਭਾਈ ਸਾਹਿਬ, ਮੈਂ ਤੇ ਪਹਿਲੇ ਤੇ ਤੁਹਾਡੇ ਬਾਰੇ ਜਿਵੇਂ ਦੱਸਿਆ ਕਿ ਦਰਸ਼ਕਾਂ ਨੂੰ ਕਿ ਕਥਾਵਾਚਕ ਨੇ, ਕਥਾਵਾਚਕ ਤੇ ਹੋ, ਨਾਲ ਇੱਕ ਜ਼ਿੰਮੇਵਾਰੀ ਜਿਹੜੀ ਨਿਭਾ ਰਹੇ ਹੋ, ਉਹਦੇ ਬਾਰੇ ਥੋੜ੍ਹਾ ਆਪ ਹੀ ਦੱਸੋ।
ਇਹ ਜੀ ਅਸੀਂ ਜ਼ਿੰਮੇਵਾਰੀ ਨਿਭਾ ਰਹੇ ਹਾਂ ਵੀ ਗੁਰੂ ਮਹਾਰਾਜ ਦੇ ਜਿਹੜੀਆਂ ਬਿਰਧ ਸਰੂਪ ਹੋ ਜਾਂਦੇ ਆ ਜਾਂ ਜਿਨ੍ਹਾਂ ਦੇ ਜਿਲਦਾਂ ਟੁੱਟ ਜਾਂਦੀਆਂ, ਕਿ ਆਪਾਂ ਜਦੋਂ ਹੱਥ ਗੁਰੂ ਮਹਾਰਾਜ ਸਰੂਪ ਪ੍ਰਕਾਸ਼ ਕਰਦੇ ਹਾਂ ਜਾਂ ਸੁੱਖ ਆਸਣ ਕਰਦੇ ਹਾਂ ਤੇ ਉਹਦਾ ਕੱਪੜਾ ਪਾੜ ਜਾਂਦਾ ਉੱਤੋਂ, ਉਹ ਸਾਰੀਆਂ ਬਿਰਧ ਹੋ ਜਾਂਦੀਆਂ। ਉਹਦੀ ਜਿਹੜੀ ਸੇਵਾ ਅਸੀਂ ਦੁਬਾਰਾ ਉਹਨੂੰ ਰੰਗ ਕਰਕੇ ਅਤੇ ਦੁਬਾਰਾ ਉਹਦੇ 'ਤੇ ਕੱਪੜਾ ਚੜ੍ਹ ਕੇ ਅਤੇ ਦੁਬਾਰਾ ਉਹਨੂੰ ਤਿਆਰ ਕੀਤਾ ਜਾਂਦਾ ਜੀ।
ਭਾਈ ਸਾਹਿਬ, ਇਹ ਮੈਨੂੰ ਦੱਸੋ ਕਿ ਇਹ ਜਿਹੜੀ ਸੇਵਾ ਤੁਸੀਂ ਨਿਭਾਉਣ ਦਾ ਜ਼ਿੰਮਾ ਚੁੱਕਿਆ ਹੋਇਆ ਹੈ, ਇਹ ਸੇਵਾ ਦਾ ਕੋਈ ਮਰਿਆਦਾ ਹੋਏਗੀ ਜਾਂ ਕੋਈ ਕਿਤੋਂ ਇਸ ਬਾਰੇ ਕੋਈ ਗਿਆਨ ਮਿਲਿਆ ਜਾਂ ਇਹ ਆਪਣੇ ਤੌਰ 'ਤੇ ਤੁਸੀਂ ਕਰਦੇ ਹੋ?
ਹਾਂਜੀ ਵਾਹਿਗੁਰੂ, ਇਹ ਬਾਬਾ ਨਰਿੰਦਰ ਸਿੰਘ ਜੀ ਛੋਟੀ ਚਵੱਦੀ ਵਾਲੇ ਲੁ- ਲੁਧਿਆਣਾ ਤੋਂ, ਜੋ ਸੰਨ ਉੱਨੀ ਸੌ ਅਠਾਨਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹਨਾਂ ਨੂੰ ਬਿਰਧ ਸਰੂਪ ਗੁਟਕਾ ਸਾਹਿਬ ਅਤੇ ਬਿਰਧ ਰੁਮਾਲਿਆਂ ਦੀ ਅਗਨ ਭੇਟ ਸੇਵਾ ਜਿਹੜੀ ਸੀ ਉਹ ਬਖਸ਼ੀ ਸੀ ਸੰਨ ਅਠਾਨਵੇਂ ਤੋਂ। ਇਸੇ ਤਰ੍ਹਾਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਮੈਂ ਬਾਬਾ ਜੀ ਕੋਲ ਗਿਆ, ਠੀਕ ਹੈ, ਉਹਨਾਂ ਦੀ ਸੰਗਤ ਕੀਤੀ, ਨਾਮ ਸਿਮਰਨ ਅਭਿਆਸ ਕੀਤਾ ਉਹਨਾਂ ਕੋਲ ਰਹਿ ਕੇ, Gurbani ਦੀਆਂ ਨਾਮ ਸਿਮਰਨ ਦੀਆਂ ਜੁਗਤੀਆਂ ਸਿੱਖੀਆਂ ਉਹਨਾਂ ਕੋਲ, ਠੀਕ ਹੈ ਜੀ। ਉਹਨਾਂ ਨਾਮ ਸਿਮਰਨ ਕਰਦੇ ਕਰਦੇ ਜਿੱਥੇ ਸੋ ਸ਼੍ਰੋਮਣੀ ਕਮੇਟੀ ਬਿਰਧ ਸਰੂਪਾਂ ਨੂੰ ਗੋਇੰਦਵਾਲ ਸਾਹਿਬ ਭੇਜਦੀ ਸੀ, ਅਸੀਂ ਗੋਇੰਦਵਾਲ ਸਾਹਿਬ ਦੇ ਵਿੱਚ ਇਕੱਲੇ ਇਕੱਲੇ ਸਰੂਪ ਦੇ ਅੰਗ ਅੰਗ ਦਰਸ਼ਨ ਕਰਕੇ ਅਤੇ ਉਹਨੂੰ ਜਿਨ੍ਹਾਂ ਵਿੱਚ ਅੰਗ ਬਦਲੇ ਜਾਂਦੇ ਸੀ ਉਹ ਅਸੀਂ ਲਾ ਲਈਦਾ ਹਿਸਾਬ ਦੀ ਇਹਦੇ ਵਿੱਚੋਂ ਅੰਗ ਬਦਲੇ ਜਾਣਗੇ। ਉਹ ਸਾਰੇ ਸਰੂਪ ਬੱਸ ਦੇ ਲੁਧਿਆਣੇ ਲੈ ਕੇ ਦਿੱਤੇ ਜਾਂਦੇ ਸੀ, ਉੱਥੇ ਜਾ ਕੇ ਉਹਨਾਂ ਦੀ ਤਿਆਰੀ ਕੀਤੀ ਜਾਂਦੀ ਸੀ। ਪਰ ਬਾਬਾ ਜੀ ਦੇ ਸਰੀਰ ਛੱਡਣ ਤੋਂ ਬਾਅਦ ਇਹ ਸੇਵਾ ਬੰਦ ਕਰ ਦਿੱਤੀ ਗਈ, ਕਿਉਂਕਿ ਇਹ ਸਾਰੀ ਸੇਵਾ ਸ਼੍ਰੋਮਣੀ ਕਮੇਟੀ ਅੰਮ੍ਰਿਤਸਰ ਵਾਲਿਆਂ ਕੋਲ, ਅਤੇ ਹਜੇ ਵੀ ਜਿਹੜੀ ਅੰਗ ਬਦਲਣ ਦੀ ਸੇਵਾ ਗੁਰਦੁਆਰਾ ਰਾਮਸਰ, ਜਿੱਥੇ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਪਾਵਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਤਿਆਰ ਕੀਤਾ ਸੀ, ਅਤੇ ਉਸ ਜਗ੍ਹਾ 'ਤੇ ਹਜੇ ਵੀ ਅੰਗ ਬਦਲ ਕੇ ਸੁੰਦਰ ਸਰੂਪ ਜਿਲਤਾਂ ਬੰਨ੍ਹ ਕੇ ਦਿੱਤੀਆਂ ਜਾਂਦੀਆਂ ਨੇ। ਪਰ ਸਾਡੇ ਵੱਲੋਂ ਹੁਣ ਅੰਗ ਨਹੀਂ ਬਦਲੇ ਜਾਂਦੇ, ਕਿਉਂਕਿ ਸਾਡੇ ਕੋਲ ਇਸੇ ਤਰ੍ਹਾਂ ਦਾ ਕੋਈ ਪ੍ਰਬੰਧ ਨਹੀਂ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਗ ਬਦਲੇ ਜਾਣ। ਅਸੀਂ ਇਕੱਲੇ ਜਿਲਤਾਂ ਦੀ ਸੇਵਾ ਕੀਤੀ ਜਾਂਦੀ ਹੈ, ਜਾਂ ਜਿਨ੍ਹਾਂ ਦੇ ਅੰਗ ਕਮਜ਼ੋਰ ਹੋ ਗਏ ਉਹਨਾਂ ਨੂੰ ਦੁਬਾਰਾ ਰੰਗ ਕਰਕੇ ਤਿਆਰ ਕਰਕੇ ਅਤੇ ਦੁਬਾਰਾ ਤਿਆਰ ਕਰਕੇ ਗੁਰਦੁਆਰਿਆਂ ਨੂੰ ਦੇ ਦਿੱਤਾ ਜਾਂਦਾ।
ਭਾਈ ਸਾਹਿਬ, ਕਿੱਦਾਂ ਲੋਕ ਕਿੱਦਾਂ ਅਪਰੋਚ ਕਰਦੇ ਨੇ ਤੁਹਾਡੇ ਕੋਲ, ਫਿਰ ਕਿੱਦਾਂ ਤੁਸੀਂ ਇਹ ਚੱਲਦੀ ਹੈ ਸੇਵਾ?
ਲੋਕ ਜੀ ਇਸ ਤਰ੍ਹਾਂ ਫੇਸਬੁੱਕ ਦੇ ਉੱਤੇ ਸਾਰਾ ਅਸੀਂ ਆਪਣੀ I D ਬਣਾਈ ਹੈ ਸੁਰਜੀਤ ਸਿੰਘ ਦੇ ਨਾਂ 'ਤੇ, ਠੀਕ ਹੈ ਜੀ। ਉਹਦੇ ਉੱਤੇ ਆਪਾਂ ਆਪਣੀ ਪੋਸਟ ਪਾ ਦਈਦੀ ਹੈ, ਕਾਰਡ ਪਾ ਦਈਦਾ, ਫੋਨ ਨੰਬਰ ਪਾ ਦਈਦਾ, ਜਿੱਥੇ ਜਿੱਥੇ ਗਰੁੱਪਾਂ ਦੇ ਵਿੱਚ ਪਾ ਦਈਦਾ। ਫਿਰ ਉੱਥੋਂ ਸਾਨੂੰ ਫੋਨ ਆਉਂਦੇ। ਜਦੋਂ ਫੋਨ ਆਉਂਦੇ ਇੱਕ ਦਾ ਤਿਆਰ ਕਰਕੇ ਆਈਦਾ ਜੀ। ਜਦੋਂ ਉਹਨਾਂ ਨੂੰ ਪਸੰਦ ਲੱਗਦਾ, ਜਦੋਂ ਉਹਨਾਂ ਨੂੰ ਪਸੰਦ ਆਉਂਦਾ ਵੀ ਵਧੀਆ ਸਤਿਕਾਰ ਦੇ ਨਾਲ ਸਰੂਪ ਤਿਆਰ ਕੀਤਾ ਗਿਆ, ਬਹੁਤ ਵਧੀਆ, ਉਹ ਫਿਰ ਦੂਜੇ ਨਾਲ ਕੰਟੈਕਟ ਕਰਾਉਂਦੇ ਨੇ, ਅੱਗੋਂ ਨੰਬਰ ਦੇ ਦਿੰਦੇ ਆ, ਫਿਰ ਉੱਥੇ ਇਸ ਤਰ੍ਹਾਂ ਪਹੁੰਚ ਜਾਈਦਾ ਜੀ।
ਤੇ ਬੜੀ ਇੱਕ ਜ਼ਿੰਮੇਵਾਰੀ ਰਹਿੰਦੀ ਹੋਏਗੀ ਨਾ ਕਿ ਇੱਕ ਥਾਂ 'ਤੇ ਜਾਣਾ, ਉੱਥੇ ਜਾ ਕੇ ਸੇਵਾ ਨਿਭਾਉਣੀ ਪੂਰੀ।
ਹਾਂਜੀ ਹਾਂਜੀ ਫਿਰ ਇੱਕ ਜਗ੍ਹਾ 'ਤੇ ਕੀ ਆ ਵੀ ਜਦੋਂ ਜਾਣਾ ਅਤੇ ਇਹ ਇੱਕ ਦਿਨ ਦੇ ਵਿੱਚ ਜਾਂ ਘੰਟੇ ਦੇ ਵਿੱਚ ਤਿਆਰ ਹੋਣ ਵਾਲਾ ਕਾਰਜ ਨਹੀਂ। ਭਾਵੇਂ ਗੁਰੂ ਮਹਾਰਾਜ ਦਾ ਇੱਕ ਸਰੂਪ ਆ, ਭਾਵੇਂ ਉਹ ਪੰਜ ਨੇ, ਘੱਟੋ ਘੱਟ ਚਾਰ ਪੰਜ ਦਿਨ ਲੱਗਦੇ ਆ ਜੀ। ਫਿਰ ਉੱਥੇ ਰਹਿਣਾ ਪੈਂਦਾ ਬੇਗਾਨੇ ਦੀ ਜਗ੍ਹਾ ਦੇ ਵਿੱਚ, ਆਪਣਾ ਘਰ ਬਾਰ ਛੱਡ ਕੇ, ਆਪਣਾ ਕੰਮ ਛੱਡ ਕੇ, ਫਿਰ ਉੱਥੇ ਰਹਿ ਕੇ ਸਾਰਾ ਕਾਰਜ ਕੀਤਾ ਜਾਂਦਾ, ਭਾਵੇਂ ਮੀਂਹ ਹੋਵੇ, ਹਨੇਰੀ ਹੋਵੇ, ਠੀਕ ਆ ਜੀ। ਫਿਰ ਵੀ ਸਾਨੂੰ ਪਹੁੰਚਣਾ ਪੈਂਦਾ ਵੀ ਜੇ ਅਸੀਂ ਟਾਈਮ ਦਿੱਤਾ ਤਾਂ ਅਸੀਂ ਗੁਰੂ ਘਰ ਦੇ ਵਜ਼ੀਰ ਹਾਂ, ਵੀ ਆਪਣੀ ਅਸੀਂ ਜ਼ਿੰਮੇਵਾਰੀ ਤੋਂ ਮਹਾਰਾਜ ਦੀ ਬਾਣੀ ਦਾ ਬਚਨ ਬਚਨ ਕਰੇ ਸੋ ਖਿਸਕ ਜਾਏ ਸੋ ਨਰ ਕੱਚਾ, ਫਿਰ ਸਾਨੂੰ ਉੱਥੇ ਪਹੁੰਚਣਾ ਹੀ ਪੈਂਦਾ। ਇਸ ਕਰਕੇ ਇਹ ਜ਼ਿੰਮੇਵਾਰੀ ਤਾਂ ਨਿਭਾਉਣੀ ਪੈਂਦੀ ਪੂਰੀ ਮਰਿਆਦਾ ਦੇ ਵਿੱਚ, ਸਾਰਿਆਂ ਦੇ ਸਾਹਮਣੇ ਨਿਭਾਈ ਦੀ ਹੈ ਵੀ ਕੋਈ ਅਣਗਹਿਲੀ ਨਾ ਹੋਵੇ। ਬਸ ਉੱਥੇ ਅਸੀਂ ਕੈਮਰੇ ਦਾ ਯੂਜ਼ ਨਹੀਂ ਕਰਨ ਦਿੰਦੇ ਕਿ ਕੈਮਰੇ ਦੇ ਵਿੱਚ ਨਹੀਂ ਅਸੀਂ ਬਣਾਉਣ ਦੇਵਾਂਗੇ।
ਬਿਲਕੁਲ, ਕਿਉਂਕਿ ਮਰਿਆਦਾ ਵੀ ਰੱਖਣੀ ਪੈਂਦੀ ਹੋਏਗੀ ਇਹਦੇ ਵਿੱਚ, ਤੇ ਸੇਵਾ ਵੀ ਇਹਦੇ ਲਈ ਲਈ ਜਾਂਦੀ ਹੈ ਤੁਹਾਡੇ ਵੱਲੋਂ ਕੋਈ?
ਹਾਂਜੀ, ਸੇਵਾ ਲਈ ਜਾਂਦੀ ਹੈ ਜੀ। ਜੋ ਇਹਦੇ ਉੱਤੇ ਮਟੀਰੀਅਲ ਲੱਗਦਾ, ਕੱਪੜਾ, ਜਿਲਦ, ਫੈਵੀਕੋਲ, ਹੋਰ ਜਿੰਨਾ ਵੀ ਸਮਾਨ ਲੱਗਦਾ, ਇਹਦੀ ਅਸੀਂ ਸੇਵਾ ਅਤੇ ਆਉਣ ਜਾਣ ਦਾ ਜਿਹੜਾ ਅਸੀਂ ਕਿਰਾਇਆ ਲੈਂਦੇ ਹਾਂ ਜੀ।
ਵੀ ਮੇਰੇ ਖਿਆਲ ਨਾਲ ਇਹ ਸੇਵਾ ਕਰਨ ਵਾਲੇ ਸਿੰਘ ਹੋਣਗੇ ਕਿੰਨੇ ਕੁ ਤੁਹਾਡੇ ਹਿਸਾਬ ਨਾਲ?
ਸਿੰਘ ਜੀ, ਅਸੀਂ ਜਦੋਂ ਬਾਬਾ ਨਰਿੰਦਰ ਸਿੰਘ ਜੀ ਨਾਲ ਸੇਵਾ ਕਰਦੇ ਹਾਂ, ਤਿੰਨ ਸਿੰਘ ਸਾਂ ਜੀ, ਅਤੇ ਇਸ ਟਾਈਮ ਮੈਂ ਇਕੱਲਾ ਹਾਂ ਜੀ। ਅਤੇ ਹੋਰ ਵੀ ਕਈ ਜਗ੍ਹਾ ਦੇ ਉੱਤੇ ਸੇਵਾ ਕਰਦੇ ਨੇ ਸਿੰਘ, ਪਰ ਉਹ ਬਹੁਤ ਦੂਰ ਦੂਰ ਨੇ, ਕੋਈ ਫਿਰੋਜ਼ਪੁਰ ਦੇ ਇਲਾਕੇ ਦੇ ਵਿੱਚ ਆ, ਕੋਈ ਦਿੱਲੀ ਬੈਠਾ ਜੀ। ਪੰਜਾਬ ਦੇ ਵਿੱਚ ਇੱਕ ਦੋ ਜਣੇ ਨੇ।
ਕਿਉਂਕਿ ਇਹ ਬੜੀ ਲੋੜ ਹੈ ਨਾ ਮੇਰੇ ਖਿਆਲ ਨਾਲ ਇਹ ਚੀਜ਼ ਦੀ, ਕਿਉਂਕਿ ਹਰ ਨਗਰ ਦੇ ਵਿੱਚ ਗੁਰਦੁਆਰਾ ਸਾਹਿਬ ਸ਼ੋਭਿਤ ਨੇ, ਹਰ ਨਗਰ ਦੇ ਵਿੱਚ ਕਈਆਂ ਦੇ ਤੇ ਘਰਾਂ ਦੇ ਵਿੱਚ ਵੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ, ਤੇ ਸ਼ਾਇਦ ਇਹਦੀ ਲੋੜ ਆ ਅੱਜ।
ਲੋੜ ਇਹ ਆ ਜੀ ਵੀ ਜ਼ਿਆਦਾਤਰ ਸਰੂਪਾਂ ਦੀ ਬੇਅਦਬੀ ਹੁੰਦੀ ਉਦੋਂ ਆ ਵੀ ਜਦੋਂ ਉਹਦੀ ਜਿਲਦ ਦੇ ਉੱਤੇ ਨੁਕਸਾਨ ਹੁੰਦਾ। ਜਦੋਂ ਜਿਲਦ ਦੇ ਉੱਤੇ ਨੁਕਸਾਨ ਹੁੰਦਾ ਤਾਂ ਅਸੀਂ ਕੀ ਕਰਦੇ ਹਾਂ, ਉਹਦੇ ਉੱਤੇ ਕੱਪੜਾ ਚਾੜ੍ਹ ਦਿੰਦੇ ਸਪੈਸ਼ਲ ਵੱਖਰਾ, ਠੀਕ ਹੈ ਜੀ। ਉਹ ਜਿਲਦ ਵਿੱਚ ਲਟਕਦੀ ਰਹਿੰਦੀ ਆ। ਜਦੋਂ ਉਹ ਜਿਲਦ ਥੱਲੇ ਜਾਏਗੀ ਅਤੇ ਨਾਲ ਨਾਲ ਗੁਰੂ ਮਹਾਰਾਜ ਦੇ ਅੰਗ ਵੀ ਥੱਲੇ ਜਾਣਗੇ। ਜਦੋਂ ਅੰਗ ਥੱਲੇ ਜਾਂਦੇ, ਉਹ ਮੁੜਦੇ ਆ, ਫਿਰ ਭੁਰਦੇ ਆ, ਠੀਕ ਹੈ ਜੀ। ਫਿਰ ਵੀ ਗ੍ਰੰਥੀ ਨੂੰ ਕੋਈ ਇਸੇ ਤਰ੍ਹਾਂ ਦਾ ਉਹਨੂੰ ਕੋਈ ਹੀਲਾ ਹੀ ਨਹੀਂ, ਕਿਉਂਕਿ ਜੇ ਤੇ ਸ਼੍ਰੋਮਣੀ ਕਮੇਟੀ ਅੰਮ੍ਰਿਤਸਰ Darbar Sahib ਜਾਣਗੇ, ਉੱਥੋਂ ਪਹਿਲਾਂ ਫਾਰਮ ਭਰੇ ਜਾਣਗੇ, ਫਿਰ ਕਮੇਟੀ ਆ ਕੇ ਪੁੱਛ ਗਿੱਛ। ਨਵੇਂ ਸਰੂਪ ਲੈਣ ਦੇ ਵਿੱਚ ਵੀ ਬਹੁਤ ਦਿੱਕਤ ਆਉਂਦੀ ਆ, ਬਹੁਤ ਸਮਾਂ ਲੱਗਦਾ, ਬਹੁਤ ਇਨਕੁਆਇਰੀ ਹੁੰਦੀ ਹੈ। ਅਤੇ ਜਿਹੜੇ ਬਿਰਧ ਸਰੂਪ ਨੇ, ਠੀਕ ਹੈ ਜੀ, ਉਹ ਇਸੇ ਤਰ੍ਹਾਂ ਹੀ ਫਿਰ ਇਹ ਅਣਗਹਿਲੀ ਕਰਦੇ ਨੇ ਵੀ ਉੱਥੋਂ ਤੱਕ ਪਹੁੰਚ ਨਹੀਂ ਕਰਦੇ। ਜਦੋਂ ਉੱਥੋਂ ਤੱਕ ਪਹੁੰਚ ਨਹੀਂ ਕਰਦੇ, ਫਿਰ ਉਹਨੂੰ ਹੀ ਪ੍ਰਕਾਸ਼ ਬਾਰ-ਬਾਰ ਕਰੀ ਜਾਂਦੇ ਨੇ। ਜਦੋਂ ਬਾਰ-ਬਾਰ ਕਰਦੇ ਤਾਂ ਉਹਦੇ ਅੰਗਾਂ ਦਾ ਹਾਲਤ ਬਹੁਤ ਬੁਰਾ ਹਾਲ ਹੋ ਜਾਂਦਾ।
ਕਈ ਵਾਰੀ ਇੱਦਾਂ ਹੁੰਦਾ ਹੋਏਗਾ ਕਿ ਤੁਸੀਂ ਜਾਂਦੇ ਹੋ ਤੇ ਵੇਖਦੇ ਜਾ ਕੇ ਕਈ ਇੱਦਾਂ ਦੇ ਮਿਲਦੇ ਹੋਣਗੇ ਤੁਹਾਨੂੰ?
ਹਾਂਜੀ ਹਾਂਜੀ, ਮਿਲਦੇ ਨੇ ਵੀ ਜਿਨ੍ਹਾਂ ਦਾ ਬੁਰਾ ਤੋਂ ਬੁਰਾ ਹਾਲ ਹੁੰਦਾ, ਵੀ ਜਿਹੜੇ ਬਿਰਧ ਹੋ ਜਾਂਦੇ ਆ, ਵੀ ਜਿਨ੍ਹਾਂ ਦੇ ਸਾਨੂੰ ਹੋਣਾ ਵੀ ਇਹ ਸਾਡੇ ਕੋਲ ਸੇਵਾ ਨਹੀਂ ਹੋਣੀ, ਅਤੇ ਅਸੀਂ ਕਹੀਦਾ ਵੀ ਇਹਨੂੰ ਸ੍ਰੀ ਗੁਰਦੁਆਰਾ ਸ੍ਰੀ ਰਾਮਸਰ ਅੰਮ੍ਰਿਤਸਰ ਪਹੁੰਚਾ ਦਿੱਤਾ ਜਾਵੇ।
ਬਾਬਾ ਜੀ, ਇਹ ਚਲੋ ਤੁਸੀਂ ਜ਼ਿੰਮੇਵਾਰੀ ਨਿਭਾ ਰਹੇ ਹੋ, ਇੱਕ ਬੜੀ ਅਹਿਮ ਜ਼ਿੰਮੇਵਾਰੀ ਹੈ, ਤੇ ਇਹ ਕਿਵੇਂ ਤੁਸੀਂ ਕਹਿੰਦੇ ਕਿ ਸਿਰਫ ਤੁਸੀਂ ਖਰਚਾ ਲੈ ਰਹੇ ਹੋ ਜਿਹੜਾ ਉਹਦਾ ਜਿਲਦਾਂ ਦਾ ਖਰਚਾ ਜਾਂ ਦੂਸਰਾ ਖਰਚਾ, ਬਾਕੀ ਆਪਣਾ ਵੀ ਤੇ ਕੋਈ ਹੁੰਦਾ ਨਾ ਕਿ ਬੰਦਾ ਮਿਹਨਤ ਕਰ ਰਿਹਾ ਜਾਂ ਜਾ ਰਿਹਾ ਤੇ ਸਮਾਂ।
ਹਾਂਜੀ, ਆਪਣਾ ਜੀ ਮੈਂ ਗ੍ਰੰਥੀ ਸਿੰਘ ਦੀ ਡਿਊਟੀ ਕਰਦਾ ਜੀ ਮੁਕੇਰੀਆਂ ਦੇ ਵਿੱਚ, ਅਤੇ ਨਾਲ ਮੈਂ ਕਥਾ ਦਾ ਸੇਵਾ ਕਰਦਾ ਜੀ। ਕਥਾ ਦੇ ਵਿੱਚ ਅਸੀਂ ਕਿਸੇ ਪ੍ਰਕਾਰ ਦੀ ਭੇਟਾ ਨਹੀਂ ਲੈਂਦੇ, ਭਾਵੇਂ ਪੂਰੇ ਪੰਜਾਬ ਦੇ ਵਿੱਚ ਹੋਵੇ। ਅਤੇ ਡਿਊਟੀ ਦੇ ਨਾਲ ਨਾਲ ਅਖੰਡ ਪਾਠਾਂ ਦੇ ਵਿੱਚ ਡਿਊਟੀਆਂ ਲਾਈ ਦੀਆਂ ਜੀ, ਉਹਦੀ ਅਸੀਂ ਭੇਟਾ ਲੈਂਦੇ ਹਾਂ। ਅਤੇ ਬਾਕੀ ਜਿਲਦਾਂ ਬੰਨ੍ਹਣ ਦੀ ਅਤੇ ਕਥਾ ਦੀ ਜਿਹੜੀ ਸੇਵਾ ਉਹ ਅਸੀਂ ਨਿਸ਼ਕਾਮ ਕਰਦੇ।
ਬਾਬਾ ਜੀ, ਨਿਸ਼ਕਾਮ ਸੇਵਾ ਕਿੰਨੀ ਕੁ ਦੇਰ ਲੰਬਾ ਸਫ਼ਰ ਚੱਲੂਗੀ? ਕਿਉਂਕਿ ਗ੍ਰਸਤ ਜੀਵਨ ਵੀ ਹੁੰਦਾ ਜਾਂ ਇੱਕ ਸਮਾਜਿਕ ਜੀਵਨ ਵੀ ਹੁੰਦਾ, ਉਹ ਕਿਵੇਂ ਤੁਸੀਂ ਸਮਝਦੇ ਹੋ?
ਜੀ। ਇਹ ਤਾਂ ਜਿੰਨੇ ਚਿਰ ਤੱਕ ਗੁਰੂ ਮਹਾਰਾਜ ਨੇ ਸੇਵਾ ਲੈਣੀ, ਉਹਨਾਂ ਲੈ ਹੀ ਲੈਣੀ ਹੈ। ਹਜੇ ਤਾਂ ਸੰਤੁਸ਼ਟੀ ਬਖਸ਼ੀ ਹੈ, ਜੇ ਇਸੇ ਤਰ੍ਹਾਂ ਹੀ ਬਖਸ਼ਦੇ ਰਹਿਣਗੇ ਤਾਂ ਅੱਗੇ ਵੀ ਕਰਦੇ ਰਵਾਂਗੇ। ਠੀਕ ਹੈ ਜੀ। ਨਹੀਂ ਆਪਣੇ ਕੋਲ ਹੋਊਗੀ ਬਹੁਤ ਪਿਆਰ ਵਾਲੇ ਸਿੰਘ ਨੇ ਵੀ ਜਿਹੜੇ ਆਪ ਭੇਟਾ ਦੇ ਕੇ ਵੀ ਕਈ ਵਾਰੀ ਕਹਿੰਦੇ ਨੇ ਵੀ ਇਹ ਭੇਟਾ ਰੱਖੋ ਅਤੇ ਅੱਗੋਂ ਗੁਰੂ ਮਹਾਰਾਜ ਦੇ ਸਰੂਪਾਂ ਦੀ ਜਿਹੜੀ ਤਿਆਰੀ ਹੋਵੇ, ਖਰਚਾ ਇਹਦੇ ਵਿੱਚ ਵਰਤ ਲਿਓ।
ਅੱਛਾ, ਇਹ ਜਦੋਂ ਤੁਸੀਂ ਸੇਵਾ ਕਰਨ ਜਾਂਦੇ ਹੋ, ਅਕਸਰ ਉੱਥੇ ਲੋਕ ਵੀ ਕਈ ਮਿਲਦੇ ਹੋਣਗੇ, ਨੌਜਵਾਨ ਬੱਚੇ ਵੀ ਮਿਲਦੇ ਹੋਣਗੇ, ਉਹ ਕਿੰਨਾ ਕੁ ਇਹ ਦਿਖਾਉਂਦੇ ਆ ਰੁਝਾਨ ਕਿ ਐਸੀ ਸੇਵਾ ਆਪਾਂ ਨੂੰ ਵੀ ਸਿੱਖਣ ਨੂੰ ਮਿਲ ਜਾਏ ਜਾਂ ਇਹ ਸੇਵਾ ਕਿਤੇ ਆਪਾਂ ਨੂੰ ਕਰਨ ਨੂੰ ਮਿਲ ਜਾਏ?
ਹਾਂਜੀ ਹਾਂਜੀ, ਉਹ ਬੱਚੇ ਤਾਂ ਬਹੁਤ ਆਉਂਦੇ ਨੇ ਜੀ ਸਿੱਖਣ ਵਾਸਤੇ ਵਿੱਚ, ਪਰ ਉਹਨਾਂ ਨੂੰ ਅਸੀਂ ਨਹੀਂ ਲਾਗੇ ਨਹੀਂ ਖੜ੍ਹਨ ਦਿੰਦੇ। ਜਦੋਂ ਸੇਵਾ ਹੋਣੀ ਹੈ ਉਦੋਂ ਨਹੀਂ ਕਿਸੇ ਨੂੰ ਲਾਗੇ ਆਉਣ ਦੇਈਦਾ, ਕਿਉਂਕਿ ਇਹਦੀ ਮਰਿਆਦਾ ਕੁਛ, ਠੀਕ ਹੈ ਜੀ। ਦੂਜੀ ਸਤਿਕਾਰ ਗੁਰੂ ਮਹਾਰਾਜ ਜੀ ਦਾ, ਅਤੇ ਤੀਸਰੀ ਗੱਲ ਇਹ ਆ ਵੀ ਇੱਕ ਵੇਖ ਕੇ ਚਾਅ ਬਣਨਾ ਅਤੇ ਇੱਕ ਪੱਕਾ ਮਨ ਬਣਾ ਕੇ ਸਿੱਖਣਾ, ਇਹਦੇ ਵਿੱਚ ਬਹੁਤ ਜ਼ਿਆਦਾ ਫਰਕ ਹੈ ਜੀ। ਇਸ ਕਰਕੇ ਅਸੀਂ ਇਕੱਲੇ ਹੀ ਸੇਵਾ ਕਰਦੇ ਹਾਂ ਜਿਸ ਜਗ੍ਹਾ ਦੇ ਉੱਤੇ ਵੀ ਜਾਈਏ। ਅਤੇ ਨਵੇਂ ਬੱਚੇ ਤਾਂ ਚਲੋ ਆਉਂਦੇ ਨੇ ਵੀ ਅਸੀਂ ਇਸ ਪਾਸੇ ਲੱਗਣਾ, ਠੀਕ ਹੈ ਜੀ, ਪਰ ਉਹਨਾਂ ਦੇ ਕੋਲ ਅੱਜ ਇੰਨਾ ਸਮਾਂ ਨਹੀਂ।
ਬਿਲਕੁਲ, ਤੁਸੀਂ ਸੁਣਿਆ ਹੀ ਹੈ ਕਿ ਇੱਕ ਸੇਵਾ ਬਿਰਧ ਅੰਗਾਂ ਦੀ ਜਿਹੜੀ ਜ਼ਿੰਮੇਵਾਰੀ ਨਿਭਾ ਰਹੇ ਨੇ, ਕਿ ਇੱਕ ਸੇਵਾ ਨਿਭਾ ਰਹੇ ਨੇ, ਔਰ ਕਹਿੰਦੇ ਕਿ ਆਪਣੇ ਕੋਲੋਂ ਚਾਹੇ ਕਿਤੇ ਵੀ ਜਾਣਾ ਪਵੇ, ਜਦੋਂ ਵੀ ਕੋਈ ਲੋਕ ਸੋਸ਼ਲ ਮੀਡੀਆ ਦੇ ਨਾਲ ਇੱਕ ਨੈਟਵਰਕਿੰਗ ਦੇ ਤਰੀਕੇ ਨਾਲ ਸੋਸ਼ਲ ਮੀਡੀਆ ਨਾਲ ਲੋਕਾਂ ਨੂੰ ਇੱਕ ਮੈਸੇਜ ਦਿੰਦੇ ਨੇ ਕਿ ਕੋਈ ਵੀ ਕਿਤੇ ਵੀ ਬਿਰਧ ਅੰਗ ਨੇ ਜਾਂ ਸ਼੍ਰੀ Guru Granth Sahib Ji ਦੀ ਸੇਵਾ, ਜਿਲਦਾਂ ਦੀ ਸੇਵਾ ਜਿਹੜੀ ਆ ਉਹ ਨਿਭਾ ਰਹੇ ਨੇ ਔਰ ਹਰ ਨਗਰ ਦੇ ਵਿੱਚ ਆਪ ਪੁੱਜਦਾ ਹੁੰਦੇ ਨੇ। ਕੈਮਰਾ ਪਰਸਨ ਵਿਕਰਮ ਚੀਮਾ ਦੇ ਨਾਲ ਗੁਰਪ੍ਰੀਤ ਚਾਵਲਾ, Jagbani Tv ਲਈ ਗੁਰਦਾਸਪੁਰ।